ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਇੱਕ ਤਰ੍ਹਾਂ ਦਾ ਵਿੱਢਿਆ ਗਿਆ ਤੇ ਜਿਸ ਵਿੱਚ ਇੱਕ ਬਠਿੰਡਾ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਕੀਤੀ ਹੈ। ਦੋ ਵਿਅਕਤੀਆਂ ਨੂੰ ਬਠਿੰਡਾ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਸਾਢੇ ਛੇ ਕਿਲੋ ਜਿਹੜੀ ਅਫੀਮ ਆ ਫੜੀ ਗਈ ਆ। ਬਠਿੰਡਾ ਪੁਲਿਸ ਦੇ ਐਸਪੀ ਸਿਟੀ ਨਰਿੰਦਰ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਵਿੱਚ ਜਾਣਕਾਰੀ ਦਿੱਤੀ ਗਈ ਕਿ ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਕਾਲਜ ਦੇ ਕੋਲ ਨਾਕਾਬੰਦੀ ਕੀਤੀ ਗਈ ਸੀ ਵਰਧਮਾਨ ਚੌਂਕੀ ਇੰਚਾਰਜ ਵੱਲੋਂ, ਤੇ ਜਦੋਂ ਉਹਦੀ ਚੈਕਿੰਗ ਕੀਤੀ ਗਈ ਤਾਂ ਉਸ ਕੋਲੋਂ ਜਿਹੜੇ ਦੋ ਵਿਅਕਤੀ ਸੀ ਕਾਰ ਦੇ ਅੰਦਰ, ਜਿਹੜੀ ਸਵਿਫਟ ਡਿਜ਼ਾਇਰ ਸੀ, ਤੇ ਉਹਨਾਂ ਕੋਲੋਂ ਚਾਰ ਕਿਲੋ ਅਫੀਮ ਬਰਾਮਦ ਹੋਈ ਆ। ਜਿਸ ਤੋਂ ਬਾਅਦ ਪੁਲਿਸ ਵੱਲੋਂ ਪੁੱਛਗਿੱਛ ਕੀਤੀ ਜਾਂ ਜਗਸੀਰ ਸਿੰਘ ਨਾਮੀ ਵਿਅਕਤੀ ਕੋਲੋਂ ਪੁੱਛਗਿੱਛ ਤੋਂ ਬਾਅਦ ਢਾਈ ਕਿਲੋ ਹੋਰ ਅਫੀਮ ਬਰਾਮਦ ਕੀਤੀ ਆ। ਐਸਪੀ ਸਿਟੀ ਨਰਿੰਦਰ ਸਿੰਘ ਨੇ ਕਿਹਾ ਕਿ ਹੁਣ ਸਾਡੇ ਵੱਲੋਂ ਜਿਹੜੀ ਗੰਭੀਰਤਾ ਨਾਲ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ, ਉਸ ਦਾ ਰਿਮਾਂਡ ਵੀ ਲੈ ਚੁੱਕੇ ਆ। ਪਰ ਨਾਲ ਹੀ ਉਹਨਾਂ ਨੇ ਦੱਸਿਆ ਕਿ ਇਹ ਜਿਹੜੇ ਦੋ ਵਿਅਕਤੀ ਆ ਪੀਲੀਆਂ ਬੰਗਾਂ ਤੋਂ ਅਫੀਮ ਜਾਣੀ ਲੈ ਕੇ ਆਏ ਸੀ ਤੇ ਉਹਨਾਂ ਨੇ ਅੱਗੇ ਵੱਖ-ਵੱਖ ਮਾਨਸਾ, ਬਠਿੰਡਾ, ਬਰਨਾਲਾ ਤੇ ਵੱਖ-ਵੱਖ ਜ਼ਿਲ੍ਹਿਆਂ 'ਚ ਜਿਹੜੀ ਸਪਲਾਈ ਕਰਨੀ ਸੀ। ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜਾ ਇੱਕ ਵਿਅਕਤੀ ਆ ਜਗਸੀਰ ਸਿੰਘ ਨਾਮੀ ਜਿਹੜਾ ਵਿਅਕਤੀ ਆ, ਉਸ ਤੇ ਪਹਿਲਾਂ ਵੀ ਛੇ ਮਾਮਲੇ ਦਰਜ ਨੇ। ਅਠਾਰਾਂ ਤੋਂ ਚੌਵੀ ਤੱਕ ਜੇ ਆਪਾਂ ਕਹਿ ਦਈਏ ਜੇਲ੍ਹ ਵਿੱਚ ਰਿਹਾ ਸੀ ਤੇ ਜ਼ਮਾਨਤ ਤੋਂ ਆ ਕੇ ਬਾਹਰ ਉਹਨੇ ਫਿਰ ਦੁਬਾਰਾ ਇਹ ਜਿਹੜਾ ਨਸ਼ਾ ਤਸਕਰੀ ਦਾ ਜੇ ਕਾਰੋਬਾਰ ਸ਼ੁਰੂ ਕਰ ਲਿਆ ਸੀ। ਆ ਪਹਿਲਾਂ ਵੀ ਉਸ ਤੇ ਛੇ ਮਾਮਲੇ ਦਰਜ ਨੇ ਤੇ ਸਾਰੇ ਤਕਰੀਬਨ ਕਹਿ ਦਈਏ ਵੀ ਨਸ਼ਾ ਤਸਕਰੀ ਦੇ ਹੀ ਮਾਮਲੇ ਦਰਜ ਨੇ। ਬਠਿੰਡਾ ਪੁਲਿਸ ਵੱਲੋਂ ਜਿਹੜੀ ਇਹ ਆਪਾਂ ਕਹਿ ਦਈਏ ਵੱਡੀ ਸਫਲਤਾ ਹਾਸਲ ਕੀਤੀ ਹੈ ਤੇ ਨਾਲ ਹੀ ਐਸਪੀ ਸਿਟੀ ਨੇ ਦੱਸਿਆ ਕਿ ਹੁਣ ਉਸ ਦੀ ਗੰਭੀਰਤਾ ਨਾਲ ਪੜਤਾਲ ਵੀ ਕੀਤੀ ਜਾ ਰਹੀ ਆ ਕਿ ਉਸ ਵੱਲੋਂ ਨਸ਼ਾ ਤਸਕਰੀ ਨਾਲ ਕਿੰਨੀ ਕੁ ਜਿਹੜਾ ਪ੍ਰਾਪਰਟੀ ਬਣਾਈ ਆ ਜਾਂ ਕਿੰਨਾ ਕੁ ਉਹਦੇ ਕੋਲੇ ਪੈਸਾ ਹੈ, ਉਸ ਨੂੰ ਵੀ ਫਰੀਜ਼ ਕੀਤਾ ਜਾਵੇਗਾ। ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੀ ਇਹ ਅਫੀਮ ਆ ਤਕਰੀਬਨ ਸਾਢੇ ਛੇ ਕਿਲੋ ਜਿਹੜੀ ਆ, ਉਹਨੇ ਵੱਖ-ਵੱਖ ਲੋਕਾਂ ਨੂੰ ਸਪਲਾਈ ਕਰਨੀ ਸੀ, ਉਹਨਾਂ ਲੋਕਾਂ ਦੇ ਵੀ ਨਾਮ ਜਾਣੇ ਜਾਣਗੇ, ਜਾਣੀ ਹੋਰ ਵੀ ਜਿਹੜੀ ਹੈ ਗਿਣਤੀ ਵੱਧ ਸਕਦੀ ਆ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਬੈਕਵਰਡ ਤੇ ਫਾਰਵਰਡ ਲਿੰਕ ਆ ਜਿਹੜੇ ਖੰਗਾਲੇ ਜਾਣਗੇ ਤਾਂ ਕਿ ਜਿਹੜੇ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਐਸਪੀ ਸਿਟੀ ਨਰਿੰਦਰ ਸਿੰਘ ਕੀ ਕਹਿੰਦੇ ਨੇ, ਆਓ ਸੁਣਦੇ ਹਾਂ।
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਦੇ ਅੰਡਰ ਬਠਿੰਡਾ ਪੁਲਿਸ ਨੂੰ ਮਿਤੀ ਚੌਦਾਂ ਤਰੀਕ ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਹੋਈ, ਜਦੋਂ ਚੌਂਕੀ ਇੰਚਾਰਜ ਵਰਧਮਾਨ ਸਬ ਇੰਸਪੈਕਟਰ ਜਗਸੀਰ ਸਿੰਘ ਦਾ ਨਾਕਾ ਜੋ ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ ਦੇ ਸਾਹਮਣੇ ਲੱਗਿਆ ਹੋਇਆ ਸੀਗਾ, ਤੇ ਨਾਕੇ ਦੇ ਉੱਤੇ ਉਹਨਾਂ ਨੇ ਇੱਕ ਸਵਿਫਟ ਕਾਰ ਡਿਜ਼ਾਇਰ ਪੀਬੀ ਚੌਂਤੀ ਪੀਬੀ ਉਨੱਤੀ ਏ ਜੀ ਚੌਂਤੀ ਚੁਰੰਜਾ ਨੂੰ ਇੰਟਰਸੈਪਟ ਕੀਤਾ ਤੇ ਕਾਰ ਰੋਕਣ ਤੇ ਉਸ ਦੀ ਤਲਾਸ਼ੀ ਲੈਣ ਉਪਰੰਤ ਜੋ ਤਲਾਸ਼ੀ ਸੀਗੀ ਡੀਐਸਪੀ ਸਿਟੀ ਵਨ ਅੰਮ੍ਰਿਤਪਾਲ ਜੀ ਦੀ ਹਾਜ਼ਰੀ ਦੇ ਵਿੱਚ ਲਈ ਗਈ ਸੀਗੀ। ਉਸ ਦੇ ਵਿੱਚ ਜੋ ਸਵਿਫਟ ਡਿਜ਼ਾਇਰ ਗੱਡੀ ਸੀਗੀ, ਇਹਦੇ ਦੋ ਵਿਅਕਤੀਆਂ ਦੇ ਪੋਜੈਸ਼ਨ ਦੇ ਵਿੱਚੋਂ ਚਾਰ ਕਿਲੋ ਅਫੀਮ ਜਿਹੜੀ ਹੈਗੀ ਬਰਾਮਦ ਹੋਈ। ਇਹ ਵਿਅਕਤੀ ਜਗਸੀਰ ਸਿੰਘ ਸੀਰਾ ਪੁੱਤਰ ਛੋਟਾ ਸਿੰਘ ਜੋ ਕਿ ਵਾਸੀ ਘੁੰਮਣ ਕਲਾਂ ਦਾ ਰਹਿਣ ਵਾਲਾ ਸੀਗਾ ਤੇ ਹੁਣ ਫਿਲਹਾਲ ਮਾਨਸਾ ਵਿਖੇ ਰਹਿ ਰਿਹਾ ਸੀਗਾ, ਤੇ ਦੂਸਰਾ ਵਿਅਕਤੀ ਮਹਿੰਦਰ ਸਿੰਘ ਪੁੱਤਰ ਬਲਦੇਵ ਸਿੰਘ, ਜੋ ਕਿ ਗਿੱਲ ਕਲਾਂ ਦਾ ਰਹਿਣ ਵਾਲਾ ਤੇ ਹੁਣ ਇਸ ਟਾਈਮ ਜੱਸੀ ਪੋਹ ਵਾਲੀ ਰਹਿ ਰਿਹਾ ਸੀਗਾ। ਇਹ ਦੋ ਵਿਅਕਤੀਆਂ ਦੀ ਪੋਜੈਸ਼ਨ ਦੇ ਵਿੱਚੋਂ ਮੌਕੇ ਦੇ ਉੱਪਰ ਚਾਰ ਕਿਲੋ ਅਫੀਮ ਜਿਹੜੀ ਹੈ ਬਰਾਮਦ ਹੋਈ। ਅਫੀਮ ਬਰਾਮਦ ਹੋਣ ਦੇ ਉੱਪਰ ਮੁਕੱਦਮਾ ਨੰਬਰ ਉਨਤਾਲੀ ਮਿਤੀ ਚੌਦਾਂ ਦੋ ਦੋ ਹਜ਼ਾਰ ਛੱਬੀ ਅੰਡਰ ਸੈਕਸ਼ਨ ਅਠਾਰਾਂ ਬੀ ਉਨੱਤੀ ਐਨਡੀਪੀਐਸ ਐਕਟ ਥਾਣਾ ਕਨਾਲ ਕਲੋਨੀ ਵਿਖੇ ਦਰਜ ਰਜਿਸਟਰ ਕੀਤਾ ਗਿਆ। ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਤਫਤੀਸ਼ ਦੇ ਵਿੱਚ ਜਗਸੀਰ ਸਿੰਘ ਸੀਰਾ ਸੀਗਾ, ਇਸ ਦੀ ਡੂੰਘਾਈ ਨਾਲ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਇਸ ਦੀ ਨਿਸ਼ਾਨਦੇਹੀ ਦੇ ਉੱਪਰ ਢਾਈ ਕਿਲੋ ਹੋਰ ਅਫੀਮ ਜਿਹੜੀ ਹੈਗੀ ਹੈ ਇਸ ਦੀ ਨਿਸ਼ਾਨਦੇਹੀ ਦੇ ਉੱਪਰ ਬਰਾਮਦ ਕੀਤੀ ਗਈ। ਸੋ ਇਸ ਮੁਕੱਦਮੇ ਦੇ ਵਿੱਚ ਜੋ ਉਨਤਾਲੀ ਨੰਬਰ ਮੁਕੱਦਮਾ ਦਰਜ ਰਜਿਸਟਰ ਹੋਇਆ ਥਾਣਾ ਕਨਾਲ ਕਲੋਨੀ ਦੇ ਵਿੱਚ, ਇਸ ਦੇ ਵਿੱਚ ਦੋ ਵਿਅਕਤੀਆਂ ਦੀ ਜਿਹੜੀ ਪੋਜੀਸ਼ਨ ਹੈਗੀ ਹੈ, ਇਹਨਾਂ ਦੇ ਕੋਲੋਂ ਹੁਣ ਤੱਕ ਕੁੱਲ ਸਾਢੇ ਛੇ ਕਿਲੋ ਜਿਹੜੀ ਅਫੀਮ ਬਰਾਮਦ ਹੋ ਚੁੱਕੀ ਹੈ। ਤੇ ਇਹ ਜਿਹੜੀ ਅਫੀਮ ਸੀਗੀ, ਇਹ ਇਹਨਾਂ ਦੀ ਡਿਊਰਿੰਗ ਇਨਵੈਸਟੀਗੇਸ਼ਨ ਇਹ ਵੀ ਚੀਜ਼ ਸਾਹਮਣੇ ਆਈ ਹੈ ਕਿ ਅਫੀਮ ਜਿਹੜੀ ਸੀਗੀ ਪੀਲੀਆਂ ਬੰਗਾ ਰਾਜਸਥਾਨ ਦੇ ਇੱਕ ਵਿਅਕਤੀ ਕੋਲੋਂ ਲੈ ਕੇ ਆਏ ਸੀਗੇ ਤੇ ਅੱਗੇ ਇਹਨਾਂ ਨੇ ਪੰਜਾਬ ਦੇ ਵਿੱਚ ਜਿਹੜੇ ਵੱਖ-ਵੱਖ ਜਗ੍ਹਾ ਜਿਹੜੇ ਜ਼ਿਲ੍ਹੇ ਹੈਗੇ, ਜਿੱਦਾਂ ਬਰਨਾਲਾ, ਸੰਗਰੂਰ, ਮਾਨਸਾ ਅਤੇ ਬਠਿੰਡਾ, ਇਹਨਾਂ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਆਸ-ਪਾਸ ਦੇ ਜਿਹੜੇ ਲੋਕਾਂ ਹੈਗੇ ਉਹਨਾਂ ਨੂੰ ਅੱਗੇ ਫਰਦਰ ਸਪਲਾਈ ਕਰਦੇ ਸੀਗੇ। ਅਸੀਂ ਇਹਨਾਂ ਦਾ ਹੁਣ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਜਾ ਚੁੱਕਿਆ ਹੈ ਤੇ ਹੋਰ ਡੂੰਘਾਈ ਨਾਲ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹਨਾਂ ਨੇ ਅੱਗੇ ਕਿਹੜੇ-ਕਿਹੜੇ ਬੰਦਿਆਂ ਨੂੰ ਅਫੀਮ ਜਿਹੜੀ ਸੀਗੀ ਸਪਲਾਈ ਕਰਦੇ ਸੀਗੇ ਤੇ ਜਿਹੜਾ ਪਿਛਲਾ ਬੰਦਾ ਹੈਗਾ ਜਿੱਥੋਂ ਰਾਜਸਥਾਨ ਤੋਂ ਜਿਹੜੇ ਬੰਦੇ ਕੋਲੋਂ ਲੈ ਕੇ ਆਏ ਸੀਗੇ, ਉਸ ਦੇ ਬਾਰੇ ਵੀ ਅਸੀਂ ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹਾਂ। ਸੋ ਇਸ ਮੁਕੱਦਮਾ ਦੇ ਵਿੱਚ ਜੋ ਉਨਤਾਲੀ ਨੰਬਰ ਮੁਕੱਦਮਾ ਹੈ, ਇਸ ਦੇ ਵਿੱਚ ਦੋ ਵਿਅਕਤੀ ਜਿਹੜੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਗਸੀਰ ਸਿੰਘ ਸੀਰਾ ਅਤੇ ਮਹਿੰਦਰ ਸਿੰਘ, ਅਤੇ ਇਹਨਾਂ ਦੀ ਪੋਜੈਸ਼ਨ ਦੇ ਵਿੱਚੋਂ ਹੁਣ ਤੱਕ ਸਾਢੇ ਛੇ ਕਿਲੋ ਜਿਹੜੀ ਟੋਟਲ ਅਫੀਮ ਬਰਾਮਦ ਕੀਤੀ ਜਾ ਚੁੱਕੀ ਹੈ।
ਜਾਂ ਪਹਿਲੇ ਹੀ ਮਾਮਲੇ ਦਰਜ ਹੈ ਇਹਨਾਂ ਦੇ ਖਿਲਾਫ?
ਪਿਛੋਕੜ ਕਿਸ ਤਰ੍ਹਾਂ ਦਾ ਰਿਹਾ ਜੀ ਪਹਿਲਾਂ ਦਾ, ਕੋਈ ਬੈਕਗ੍ਰਾਉਂਡ ਕੀ ਸੀ?
ਜਿਹੜਾ ਜਗਸੀਰ ਸੀਰਾ ਹੈਗਾ, ਇਸ ਦੇ ਉੱਪਰ ਪਹਿਲਾਂ ਛੇ ਮੁਕੱਦਮੇ ਦਰਜ ਨੇ ਭੁੱਕੀ ਅਤੇ ਅਫੀਮ ਦੇ, ਜਿਸ ਦੇ ਵਿੱਚ ਦੋ ਮੁਕੱਦਮੇ ਜੋ ਥਾਣਾ ਸੰਗਤ ਦੇ ਵਿੱਚ ਦਰਜ ਹੋਇਆ ਸੀਗਾ ਮਿਤੀ ਸਾਲ ਦੋ ਹਜ਼ਾਰ ਚਾਰ ਦੇ ਵਿੱਚ ਪੰਜ ਦੇ ਵਿੱਚ, ਅਤੇ ਇੱਕ ਥਾਣਾ ਸਦਰ ਅਬੋਹਰ ਦੇ ਵਿੱਚ ਮੁਕੱਦਮਾ ਦਰਜ ਹੋਇਆ ਸੀਗਾ ਸੰਨ ਦੋ ਹਜ਼ਾਰ ਅਠਾਰਾਂ ਦੇ ਵਿੱਚ। ਇਹਨਾਂ ਦੋ ਮੁਕੱਦਮਿਆਂ ਦੇ ਵਿੱਚ ਇਸ ਨੂੰ ਦਸ ਦਸ ਸਾਲ ਦੀ ਸਜ਼ਾ ਹੋ ਚੁੱਕੀ ਹੈ ਤੇ ਇਹ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਬੰਦ ਸੀਗਾ ਕਾਫੀ ਲੰਮੇ ਸਮੇਂ ਤੋਂ ਅਤੇ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਸੀਗਾ ਅਤੇ ਬਾਹਰ ਆਉਣ ਉਪਰੰਤ ਇਸ ਨੇ ਆਪਣਾ ਜਿਹੜਾ ਐਡਰੈਸ ਚੇਂਜ ਕਰਕੇ ਘੁੰਮਣ ਕਲਾਂ ਤੋਂ ਮਾਨਸੇ ਚਲਾ ਗਿਆ ਸੀਗਾ ਤੇ ਉੱਥੋਂ ਜਿਹੜਾ ਅਫੀਮ ਦਾ ਅੱਗੇ ਫਰਦਰ ਕਾਰੋਬਾਰ ਇਹਨੇ ਸ਼ੁਰੂ ਕਰ ਦਿੱਤਾ ਸੀਗਾ।
ਸਰ, ਸਜ਼ਾ ਪੂਰੀ ਕਰਕੇ ਆਏ ਜਾਂ ਬੇਲ ਤੇ ਸੀ?
ਨਹੀਂ, ਇਸ ਦੀ ਕਿਉਂਕਿ ਇਸ ਨੂੰ ਦਸ ਦਸ ਸਾਲ ਦੀ ਸਜ਼ਾ ਹੋਈ ਸੀ, ਦੋ ਮੁਕੱਦਮਿਆਂ ਦੇ ਵਿੱਚ ਸਜ਼ਾ ਹੋਈ ਹੈ। ਜਿਹੜਾ ਥਾਣਾ ਸਦਰ ਅਬੋਹਰ ਦਾ ਮੁਕੱਦਮਾ ਹੈਗਾ, ਉਸ ਦੇ ਵਿੱਚੋਂ ਇਹ ਬੇਲ ਦੇ ਉੱਪਰ ਬਾਹਰ ਆਇਆ ਸੀਗਾ।
ਕਿੰਨਾ ਇਹਦੀ ਡਰੱਗ ਮਨੀ ਤੁਸੀਂ ਹਜੇ ਤੱਕ ਅਹ, ਫੜੀ ਹੈ ਜੀ, ਜਾਂ ਫਿਰ ਇਹਨੇ ਫੀਮ ਤੋਂ ਕਿੰਨੀ ਕੁ ਜਾਇਦਾਦ ਬਣਾਈ ਹੈ, ਇਹਦੇ ਬਾਰੇ ਕੋਈ ਪਿਛਲੇ ਪਿਛੋਕੜ ਦੇ ਜਿਹੜੇ ਹੈਗੇ ਮੁਕੱਦਮਿਆਂ ਤੋਂ ਤੁਸੀਂ ਕੀ ਭਾਲਿਆ ਜੀ ਇਹਦੇ ਵਿੱਚ?
ਇਸ ਦੇ ਵਿੱਚ ਜਿਹੜੀ ਇਸ ਦੀ ਡਿਊਰਿੰਗ ਇਨਵੈਸਟੀਗੇਸ਼ਨ ਹੁਣ ਤੱਕ ਇਹ ਸਾਹਮਣੇ ਆਇਆ ਕਿ ਪਹਿਲਾਂ ਘੁੰਮਣ ਕਲਾਂ ਦੇ ਵਿੱਚ ਰਹਿੰਦਾ ਸੀਗਾ ਤੇ ਇਸ ਦੇ ਕੋਲ ਉੱਥੇ ਪਿੰਡ ਦੇ ਵਿੱਚ ਕੁਝ ਜ਼ਮੀਨ ਜਾਇਦਾਦ ਸੀਗੀ। ਉਸ ਦੇ ਬਾਰੇ ਅਸੀਂ ਰੈਵਨਿਊ ਜਿਹੜਾ ਡਿਪਾਰਟਮੈਂਟ ਹੈ ਉਸ ਤੋਂ ਰਿਕਾਰਡ ਹਾਸਲ ਕਰਕੇ ਕਿ ਇਹਦੇ ਕੋਲ ਟੋਟਲ ਹੁਣ ਕਿੰਨੀ ਪ੍ਰਾਪਰਟੀ ਹੈ, ਕਿਉਂਕਿ ਜੋ ਇਸਨੇ ਪੁੱਛਗਿੱਛ ਤੋਂ ਦੱਸਿਆ ਉਸ ਨੂੰ ਅਸੀਂ ਕਰੋਬਰੇਟ ਜਿਹੜਾ ਹੈਗਾ ਮਾਲ ਮਹਿਕਮੇ ਦੇ ਰਿਕਾਰਡ ਤੋਂ ਕਰਕੇ ਅੱਗੇ ਫਰਦਰ ਜੇ ਜਿਹੜੀ ਪ੍ਰਾਪਰਟੀ ਹੈਗੀ ਉਸ ਨੂੰ ਅਠਾਹਠ F N D P S act ਦੇ ਤਹਿਤ ਜਿਹੜੇ ਹੈਗੀ ਹੈ ਫਰੀਜ਼ ਵੀ ਕੀਤਾ ਜਾਊਗਾ।
ਤੁਸੀਂ ਹਨੂੰਮਾਨਗੜ੍ਹ ਪੁਲਿਸ ਨਾਲ ਕੋਈ ਇਹ ਸ਼ੇਅਰ ਕੀਤੀ ਹੈ ਜੀ ਇਨਫੋਰਮੇਸ਼ਨ ਵੀ ਤੁਹਾਡੇ ਪੀਲੀਆਂ ਬੰਗਾ ਤੋਂ ਇਹ ਜਿਹੜਾ ਸਮਾਨ ਸਾਡੇ ਕੋਲ ਆਇਆ ਤੇ ਉਹਨੂੰ ਤੁਰੰਤ ਜਿਹੜਾ ਇਸ ਢੰਗ ਦੇ ਨਾਲ ਉਹ ਬੰਦੇ ਨੂੰ ਵੀ ਕਾਰਨਰ ਕੀਤਾ ਜਾਵੇ, ਉਹ ਉੱਥੋਂ ਫਰਾਰ ਨਾ ਹੋਵੇ?
ਨਹੀਂ, ਫਿਲਹਾਲ ਜਿਹੜਾ ਸਾਡਾ ਜਿਹੜਾ ਆਪਰੇਸ਼ਨ ਹੈਗਾ ਇਸ ਨੂੰ ਅਸੀਂ ਆਪਣੇ ਲੈਵਲ ਤੱਕ ਹੀ ਰੱਖਿਆ, ਸੀਕ੍ਰੇਟ ਆਪਰੇਸ਼ਨ ਹੈ, ਕਿਉਂਕਿ ਕਈ ਵਾਰੀ ਜਿਹੜਾ ਹੈਗਾ ਬੰਦਾ ਜਿਹੜਾ ਹੈਗਾ ਅਲਰਟ ਹੋ ਜਾਂਦਾ। ਅਸੀਂ ਉਸ ਦੀ ਜਿਹੜੀ ਆਇਡੈਂਟੀਫਿਕੇਸ਼ਨ ਅਸੀਂ ਕਿਸੇ ਨਾਲ ਸ਼ੇਅਰ ਨਹੀਂ ਕੀਤੀ। ਉਸ ਦੀ ਜਲਦੀ ਹੀ ਜਿਹੜੀ ਹੈਗੀ ਸਾਡੇ ਵੱਲੋਂ ਟੀਮ ਲਗਾ ਕੇ ਉਸ ਨੂੰ ਰੇਡ ਕਰਕੇ ਉਸ ਨੂੰ ਫੜਿਆ ਵੀ ਜਾਵੇਗਾ।
ਸਰ, ਰੂਟ ਦੀ ਰੂਟ ਦੀ ਗੱਲ ਕਰੀਏ, ਰੂਟ ਇੱਕ ਆਪਣੇ ਜਿਹੜਾ ਭਾਰਤਮਾਲਾ ਹੈ, ਉਹ ਰੂਟ ਛੱਡ ਕੇ ਹੁਣ ਇਹ ਛੋਟੀਆਂ ਸੜਕਾਂ ਰਾਹੀਂ ਤਸਕਰੀ ਹੋਣ ਲੱਗੀ।
ਦੇਖੋ, ਡੈਫੀਨੇਟਲੀ ਜਿਹੜੇ ਨਸ਼ਾ ਤਸਕਰ ਹੁੰਦੇ ਨੇ, ਉਹਨਾਂ ਵੱਲੋਂ ਜਿਹੜੇ ਹੈਗੇ ਨੇ ਨਵੇਂ ਨਵੇਂ ਹੱਥਕੰਡੇ ਅਪਣਾਏ ਜਾਂਦੇ ਨੇ, ਪਰੰਤੂ ਜਿਹੜਾ ਜਿਵੇਂ ਕਹਿੰਦੇ ਆ ਕਿ ਜਿਹੜਾ ਚੋਰ ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ, ਇੱਕ ਦਿਨ ਉਸਨੇ ਫੜਿਆ ਹੀ ਜਾਣਾ ਹੁੰਦਾ, ਚਾਹੇ ਚੋਰ ਕਿੰਨਾ ਵੀ ਸ਼ਾਤਰ ਹੋਵੇ। ਸੋ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਇਹਦੀ ਵੀ ਜਿਹੜੀ ਹੈਗੀ ਹੁਣ ਦੁਬਾਰਾ ਜਿਹੜੀ ਹੈਗੀ ਗ੍ਰਿਫਤਾਰੀ ਹੋਈ ਹੈ ਤੇ ਜਿਹੜੀ ਇਸਨੇ ਅਫੀਮ ਦਾ ਕਾਰੋਬਾਰ ਕਰ ਰਿਹਾ ਸੀਗਾ ਤੇ ਉਸ ਦੇ ਤਹਿਤ ਹੀ ਗ੍ਰਿਫਤਾਰੀ ਹੋਣ ਉਪਰੰਤ ਜਿਹੜਾ ਹੈਗਾ ਇਸ 'ਤੇ ਮੁਕੱਦਮਾ ਵੀ ਦਰਜ ਕੀਤਾ ਗਿਆ।
ਸਰ, ਜਿਹੜੇ ਬੇਲ ਤੇ ਆਉਂਦੇ ਨੇ ਬੰਦੇ, ਬੇਲ ਤੇ ਆ ਕੇ ਸੇਮ ਕਾਰੋਬਾਰ ਫਿਰ ਦੁਬਾਰਾ ਕਰਨ ਲੱਗ ਜਾਂਦੇ ਨੇ, ਇਹਨਾਂ ਵਾਸਤੇ ਕੋਈ ਪੁਲਿਸ ਵੱਲੋਂ ਅਲੱਗ ਸ਼ਾਬਾਸ਼ੀ ਵੀ ਹੁੰਦੀ ਹੈ?
ਆ ਦੇਖੋ, ਜਿਹੜਾ ਬੰਦਾ ਬੇਲ ਤੇ ਆਉਣ ਉਪਰੰਤ ਦੁਬਾਰਾ ਕਿਸੇ ਕ੍ਰਾਈਮ ਦੇ ਵਿੱਚ ਇਨਵੋਲਵ ਹੁੰਦਾ ਤਾਂ ਉਸ ਦੇ ਵਿੱਚ ਜਿਹੜੀ ਜੋ ਲਾਅ ਹੈਗਾ ਉਸ ਦੇ ਵਿੱਚ ਸਜ਼ਾ ਦਾ ਜਿਹੜਾ ਪ੍ਰਾਵਧਾਨ ਵੱਖ ਹੁੰਦੇ ਨੇ, ਕਿਉਂਕਿ ਅਠਾਰਾਂ B N D P S act ਦੇ ਵਿੱਚ ਜਦੋਂ ਅਦਾਲਤ ਦੇ ਵਿੱਚ ਇਸ ਦਾ ਮੁਕੱਦਮਾ ਚੱਲੇਗਾ ਤਾਂ ਡੈਫੀਨੇਟਲੀ ਇਸ ਨੂੰ ਜਿਹੜੀ ਹੈਗੀ ਵੱਧ ਸਜ਼ਾ ਸੁਣਾਈ ਜਾਵੇਗੀ।
ਅੱਛਾ, ਇੱਕ ਚੀਜ਼ ਦੱਸੋ, ਜਿਵੇਂ ਹੁਣ ਤੁਸੀਂ ਤੁਹਾਡੇ ਕੋਲੇ ਜਿਵੇਂ ਡੇਟਾ ਆਉਂਦਾ ਹੈ, ਇਹਦੇ ਵਿੱਚ ਕੀ ਤੁਸੀਂ ਆਇਡੈਂਟੀਫਾਈ ਕੀਤੇ ਹੋਏ ਆ ਵੀ ਡਿਫਰੈਂਟ ਡਿਫਰੈਂਟ ਜਿਹੜੀਆਂ ਡਰੱਗਸ ਨੇ, ਫੀਮ, ਚਿੱਟਾ, ਭੁੱਕੀ, ਇਹਦੇ ਬਠਿੰਡੇ 'ਚ ਕਿੰਨੇ ਕੁ ਐਕਟਿਵ ਸਮਗਲਰ ਹੈਗੇ ਨੇ ਜਿਨ੍ਹਾਂ ਨੂੰ ਹਜੇ ਤੱਕ ਤੁਸੀਂ ਟ੍ਰੇਸ ਨਹੀਂ ਕਰ ਸਕੇ?
ਆ ਦੇਖੋ, ਜਿਹੜੇ ਸਮਗਲਰ ਹੁੰਦੇ ਨੇ, ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਉਹਨਾਂ ਦੀ ਜਿਹੜੀ ਆਇਡੈਂਟੀਫਿਕੇਸ਼ਨ ਹੈ ਜਾਂ ਗਿਣਤੀ ਹੈਗੀ ਉਹ ਵਾਰ-ਵਾਰ ਬਦਲਦੀ ਰਹਿੰਦੀ ਹੈ। ਜਿੱਦਾਂ ਪਹਿਲਾਂ ਘੁੰਮਣ ਕਲਾਂ ਦੇ ਵਿੱਚ ਰਹਿੰਦਾ ਸੀਗਾ, ਇਸ 'ਤੇ ਬਠਿੰਡੇ ਦਾ ਰਹਿਣ ਵਾਲਾ ਸੀਗਾ, ਪਰੰਤੂ ਜਦੋਂ ਉਹਨੇ ਜੇਲ੍ਹ ਦੇ ਵਿੱਚ ਬਾਹਰ ਆਇਆ ਸੀਗਾ ਤੇ ਵਾਪਿਸ ਇਹਨੇ ਆਪਣਾ ਟਿਕਾਣਾ ਬਦਲ ਕੇ ਮਾਨਸਾ ਜ਼ਿਲ੍ਹੇ ਚਲਾ ਗਿਆ ਸੀਗਾ। ਸੋ ਜਿਹੜੇ ਸਮਗਲਰ ਹੁੰਦੇ ਨੇ ਇਹ ਵੀ ਜਿਹੜੇ ਆਪਣੇ ਟਿਕਾਣੇ ਵਾਰ-ਵਾਰ ਬਦਲਦੇ ਰਹਿੰਦੇ ਨੇ। ਸੋ ਇੱਕ ਜਿਵੇਂ ਆਪਾਂ ਕਹਿ ਸਕਦੇ ਵੀ ਤੁਸੀਂ ਇੱਕ ਪੱਕੇ ਤੌਰ 'ਤੇ ਕਿਸੇ ਦੀ ਪਛਾਣ ਨਹੀਂ ਕੀਤੀ ਜਾ ਸਕਦੀ। ਕਈ ਵਾਰੀ ਬੰਦਾ ਬਾਹਰ ਆ ਕੇ ਜਿਹੜਾ ਹੈਗਾ ਗਲਤ ਕੰਮ ਛੱਡ ਵੀ ਜਾਂਦਾ ਤੇ ਕਈ ਵਾਰੀ ਕੋਈ ਨਵਾਂ ਬੰਦਾ ਜਿਹੜਾ ਹੁੰਦਾ ਉਹ ਸਮਗਲਿੰਗ ਦੇ ਕੰਮ ਦੇ ਵਿੱਚ ਲੱਗ ਜਾਂਦਾ।
ਅਪਰੋਕਸੀਮੇਟਲੀ ਡੇਟਾ ਤਾਂ ਹੋਏਗਾ, ਕਿੰਨੇ ਕੁ ਐਕਟਿਵ ਸਮਗਲਰ ਹੈਗੇ ਨੇ ਜਿਹਦੇ?
ਦੇਖੋ, ਜਿਹੜੇ ਮੈਂ ਜਿੱਦਾਂ ਮੈਂ ਦੱਸਿਆ ਕਿ ਕਈ ਵਾਰੀ ਬੰਦਾ ਬਾਹਰ ਜ਼ਮਾਨਤ 'ਤੇ ਆਉਣ ਤੋਂ ਬਾਅਦ ਜਿਹੜਾ ਹੈਗਾ ਕ੍ਰਾਈਮ ਛੱਡ ਜਾਂਦਾ ਤਾਂ ਕਈ ਵਾਰੀ ਨਵਾਂ ਬੰਦਾ ਜਿਹੜਾ ਲੱਗ ਜਾਂਦਾ। ਸੋ ਇਸ ਕਰਕੇ ਜਿਹੜਾ ਇੱਦਾਂ ਦਾ ਡਾਟਾ ਜਿਹੜਾ ਹੈਗਾ ਉਹਨੂੰ ਆਪਾਂ ਸਰਟਨ ਨਹੀਂ ਕਰ ਸਕਦੇ ਕਿ ਕਿੰਨੇ ਬੰਦੇ ਜਿਹੜੇ ਹੈਗੇ ਸਮਗਲਰ ਦੇ ਵਿੱਚ ਲੱਗੇ ਹੋਏ ਆ। ਜਦੋਂ ਬੰਦਾ N D P S act ਦੇ ਤਹਿਤ ਫੜਿਆ ਜਾਂਦਾ ਤਾਂ ਉਹਦੇ ਕੋਲ ਬਰਾਮਦਗੀ ਹੁੰਦੀ ਹੈ, ਉਦੋਂ ਹੀ ਆਪਾਂ ਜਿਹੜਾ ਹੈਗਾ ਉਹਨੂੰ ਸਮਗਲਰ ਦਾ ਜਿਹੜਾ ਹੈਗਾ ਨਾਂ ਦਿੰਦੇ ਹਾਂ।
ਇਹਦੇ ਜੇਲ੍ਹ ਦਾ ਵੀ ਕੋਈ ਲਿੰਕ ਸਾਹਮਣੇ ਹੈ? ਜੇਲ੍ਹ 'ਚ ਕੋਈ ਨਸ਼ਾ ਤਸਕਰ ਕਹਿੰਦੇ ਜੁੜਿਆ ਹੋਇਆ ਇਹਦੇ ਨਾਲ?
ਜਿੱਦਾਂ ਇਹਦੀ ਪੁੱਛਗਿੱਛ ਦੇ ਵਿੱਚ ਆਇਆ ਕਿ ਇਹ ਦੋ ਹਜ਼ਾਰ ਚੌਵੀ ਦੇ ਵਿੱਚੋਂ ਜਿਹੜਾ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਬੰਦ ਸੀਗਾ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ। ਸੋ ਇਸ ਦੀ ਇਸ ਸੰਬੰਧੀ ਵੀ ਸਾਡੇ ਵੱਲੋਂ ਇਨਵੈਸਟੀਗੇਸ਼ਨ ਜਾਰੀ ਹੈ ਕਿ ਜੇ ਜੇਲ੍ਹ ਦੇ ਵਿੱਚ ਵੀ ਜਿਹੜੇ ਕਿਹੜੇ ਕਿਹੜੇ ਬੰਦੇ ਸੀ ਜਿਨ੍ਹਾਂ ਨਾਲ ਇਹ ਬੰਦ ਸੀਗਾ, ਜਿਨ੍ਹਾਂ ਨਾਲ ਲਿੰਕਡ ਹੈਗੇ ਆ, ਉਹਨਾਂ ਸੰਬੰਧ ਦੇ ਵਿੱਚ ਅਸੀਂ ਡੂੰਘਾਈ ਨਾਲ ਇਹਦੇ ਕੋਲ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਜਿਨ੍ਹਾਂ ਤੋਂ ਇਹ ਲੈ ਕੇ ਆਉਂਦੇ, ਉਹਨਾਂ ਤੇ ਵੀ ਕੋਈ ਕਾਰਵਾਈ ਹੁੰਦੀ?
ਹਾਲੇ ਕੁਛ।
ਡੈਫੀਨੇਟਲੀ ਅਸੀਂ ਉਨੱਤੀ B N D P S act ਦੇ ਤਹਿਤ ਉਹਨਾਂ ਨੂੰ ਨਾਮਜ਼ਦ ਕਰਦੇ ਹਾਂ ਮੁਕੱਦਮੇ ਦੇ ਵਿੱਚ ਤੇ ਉਹਨਾਂ ਦੀ ਵੀ ਗ੍ਰਿਫਤਾਰੀ ਕੀਤੀ ਜਾਂਦੀ ਹੈ।
ਜਿਨ੍ਹਾਂ ਨੂੰ ਵੇਚਦੇ ਜੀ ਉਹਨਾਂ ਬਾਰੇ?
ਉਹਨਾਂ ਦੇ ਅੱਗੇ ਵੀ ਫਰਜ਼, ਕਿਉਂਕਿ ਫਾਰਵਰਡ ਅਤੇ ਬੈਕਵਰਡ ਲਿੰਕ ਦੋਨੋਂ ਜਿਹੜੇ ਹੈਗੇ ਨੇ ਸਾਡੇ ਵੱਲੋਂ ਖੰਗਾਲੇ ਜਾਂਦੇ ਨੇ, ਜਿੱਥੋਂ ਬੰਦਾ ਲੈ ਕੇ ਆਇਆ ਤੇ ਜਿਹੜੇ ਬੰਦੇ ਨੂੰ ਅੱਗੇ ਸਪਲਾਈ ਕਰਦਾ, ਕਿਉਂਕਿ ਡੈਫੀਨੇਟਲੀ ਜਿਹੜਾ ਸਾਢੇ ਛੇ ਕਿਲੋ ਜਿਹੜੀ ਕੁਆਂਟੀਟੀ ਹੈ ਕਮਰਸ਼ੀਅਲ ਕੁਆਂਟੀਟੀ ਹੈਗੀ ਹੈ, ਇਸ ਦੇ ਵੱਲੋਂ ਅੱਗੇ ਜਿਹੜੇ ਹੈਗੇ ਛੋਟੇ ਸਮਗਲਰਾਂ ਨੂੰ ਜਿਹੜੀ ਹੈਗੀ ਚੀਜ਼ ਦਿੱਤੀ ਜਾਂਦੀ ਸੀਗੀ। ਸੋ ਉਹਨਾਂ ਦੇ ਸੰਬੰਧ ਦੇ ਵਿੱਚ ਵੀ ਸਾਡੇ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।